ਪਟਿਆਲਾ ਦੇ ਵਿੱਚ ਗਣਤੰਤਰ ਦਿਵਸ ਦੇ ਮੌਕੇ ਤੇ ਅੱਜ ਫਾਈਨਲ ਰਿਹਸਲ ਪਟਿਆਲਾ ਦੀ ਪੋਲੋ ਗਰਾਊਂਡ ਦੇ ਵਿੱਚ ਕਰਵਾਈ ਗਈ ਹੈ। ਦੱਸਦੇ ਕਿ ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ, ਐਸਐਸਪੀ ਪਟਿਆਲਾ ਵਰੁਣ ਸ਼ਰਮਾ ਅਤੇ ਆਈਜੀ ਰੇਂਜ ਹਰਚਰਨ ਸਿੰਘ ਭੁੱਲਰ ਵਿਸ਼ੇਸ਼ ਤੌਰ ਤੇ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ ਤੇ ਉੱਥੇ ਆਈਜੀ ਰੇਂਜ ਪਟਿਆਲਾ ਅਤੇ ਐਚਐਸ ਭੁੱਲਰ ਅਤੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਹੈ ਕਿ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇ, ਕਿਉਂਕਿ ਗਵਰਨਰ ਪੰਜਾਬ ਮੁੱਖ ਮਹਿਮਾਨ ਦੇ ਤੌਰ ਤੇ ਸ਼ਿਰਕਤ ਕਰਨਗੇ ਅਤੇ ਤਿਰੰਗਾ ਝੰਡਾ ਲਹਿਰਾਉਣ ਦੀ ਰਸਮ ਹੈ ਜਿਹੜੀ ਕਿ ਉਹਨੂੰ ਅਦਾ ਕਰਨਗੇ। ਤੇ ਉੱਥੇ ਦੂਜੇ ਪਾਸੇ ਡਿਪਟੀ ਕਮਿਸ਼ਨਰ ਪਟਿਆਲਾ ਨੇ ਕਿਹਾ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ ਭੇਜੀਆਂ ਝਾਂਕੀਆਂ ਵੀ ਇਸ ਸਮਾਗਮ ਦੇ ਵਿੱਚ ਸ਼ਿਰਕਤ ਕਰ ਰਹੀਆਂ ਨੇ। ਦੱਸਦੇ ਕਿ ਜਲਿਆਂਵਾਲੇ ਬਾਗ, ਮਾਈ ਭਾਗੋ ਅਤੇ ਪੰਜਾਬ ਦੇ ਵਿਰਸੇ ਸੰਬੰਧੀ ਝਾਂਕੀਆਂ ਦਿਖਾਈਆਂ ਜਾਣਗੀਆਂ, ਜਿਹੜੀਆਂ ਕਿ ਖਿੱਚ ਦਾ ਕੇਂਦਰ ਬਣਨਗੀਆਂ।
ਕੀਤਾ ਕਿ ਪੰਜਾਬ ਦੇ ਗਵਰਨਰ ਕੱਲ ਪਹੁੰਚ ਰਹੇ, ਕੀ ਸੁਰੱਖਿਆ ਦੇ ਇੰਤਜ਼ਾਮ ਕੀਤੇ ਜਾ ਰਹੇ, ਕਿਸ ਤਰੀਕੇ?
ਇਸ ਸਟੇਡੀਅਮ ਦੇ ਵਿੱਚ ਬਹੁਤ ਹੀ ਵਧੀਆ ਫੂਲ ਪ੍ਰੂਫ ਜਿਹੜੇ ਸਿਕਿਉਰਿਟੀ ਅਰੇਂਜਮੈਂਟਸ ਕੀਤੇ ਗਏ ਨੇ। ਕੱਲੇ ਕੱਲੇ ਪੁਆਇੰਟ ਨੂੰ ਅਸੀਂ ਸਿਕਿਉਰਿਟੀ ਦੀ ਜਿਹੜੀ ਸਾਨੂੰ ਥ੍ਰੈਟ ਹੈਗੀ ਹੈ, ਉਹਨੂੰ ਮੁੱਖ ਰੱਖਦਿਆਂ ਹੋਇਆਂ ਹਰੇਕ ਚੀਜ਼ ਨੂੰ ਅਸੀਂ ਕਵਰ ਕੀਤਾ ਹੋਇਆ ਔਰ ਬਹੁਤ ਹੀ ਜਿਹੜਾ ਵਧੀਆ ਅਰੇਂਜਮੈਂਟ ਹੈ ਸਾਰਾ ਮੈਂ ਚੈੱਕ ਕੀਤਾ। ਐਸਐਸਪੀ ਸਾਹਿਬ ਨੇ ਕੱਲੀ ਕੱਲੀ ਥਾਂ ਤੇ ਹਰੇਕ ਗਜ਼ਟਿਡ ਆਫੀਸਰ ਲਾ ਕੇ ਉਹਨਾਂ ਦੀ ਪ੍ਰੋਪਰ ਬਰੀਫਿੰਗ ਕੀਤੀ ਹੋਈ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਜਾਪਦੀ ਹੈ।
ਤਿਆਰੀਆਂ, ਕਿਉਂਕਿ ਹੁਣ ਆਖਰੀ ਰਿਹਰਸਲ ਜਿਹੜੀ ਚੱਲ ਰਹੀ ਹੈ, ਉਸ ਤੋਂ ਬਾਅਦ ਮੁਕੰਮਲ ਹੋਏਗਾ ਸਾਰਾ ਕੰਮ, ਕਿਸ ਤਰੀਕੇ ਦਾ ਇੰਤਜ਼ਾਮ ਹੈ?
ਅ, ਸਾਡੇ ਪੁਖਤਾ ਇੰਤਜ਼ਾਮ ਹੋਏ ਹੋਏ ਹੈ ਫॉर ਜਿਹੜਾ ਕੱਲ ਸਾਡਾ ਇੱਥੇ ਪ੍ਰੋਗਰਾਮ ਹੋਣ ਜਾ ਰਿਹਾ ਪੋਲੋ ਗਰਾਊਂਡ ਦੇ ਵਿੱਚ, ਤੇ ਅ, ਸਾਨੂੰ ਦੁਬਾਰਾ ਪਟਿਆਲਾ ਨੂੰ ਮਾਣ ਨਹੀਂ ਮਿਲਿਆ ਕਿ ਸਾਨੂੰ ਸਟੇਟ ਲੈਵਲ ਫੰਕਸ਼ਨ ਹੋਸਟ ਕਰਨ ਦਾ ਮੌਕਾ ਮਿਲਿਆ ਹੈਗਾ ਤੇ ਗਵਰਨਰ ਸਰ ਜਿਹੜੇ ਹੈਗੇ ਆ, ਉਹ ਆ ਰਹੇ ਨੇ ਕੱਲ੍ਹ ਐਜ਼ ਮੁੱਖ ਮਹਿਮਾਨ। ਸੋ ਸਿਕਿਉਰਿਟੀ ਪੱਖੋਂ, ਰਿਹਰਸਲ ਪੱਖੋਂ, ਝਾਂਕੀਆਂ ਪੱਖੋਂ, ਅ, ਬੱਚਿਆਂ ਦੀ ਪ੍ਰੈਕਟਿਸ ਪੱਖੋਂ ਸਾਰਾ ਕੁਝ ਤਿਆਰ ਹੈ। ਸੋ ਕੱਲ ਨੂੰ ਅਸੀਂ ਸਾਰਿਆਂ ਨੂੰ ਅ, ਮਿਲਾਂਗੇ ਇੱਥੇ ਤੇ ਮੇਰੇ ਵੱਲੋਂ ਸਾਰਿਆਂ ਨੂੰ ਹੀ ਅ, ਗਣਤੰਤਰ ਦਿਵਸ ਦੀ ਲੱਖ ਲੱਖ ਵਧਾਈ।
ਹੁਣ ਸਰ, ਪਟਿਆਲੇ ਵਿੱਚ ਕੁਝ ਖਾਸ ਸ਼ਾਹੀ ਸ਼ੋਰ ਦੇ ਤੌਰ ਤੇ ਪੰਜਾਬ ਨਾਲ ਰਿਲੇਟਡ ਝਾਕੀਆਂ ਜਿਹੜੇ ਖਾਸ ਤੌਰ ਤੇ ਮੁੱਖ ਮੰਤਰੀ ਭਗਵੰਤ ਸਿੰਘ ਨੇ ਕਿਹਾ ਹੈ, ਇਸ ਤਰੀਕੇ ਨਾਲ ਕੀ ਕੀ ਤਿਆਰੀਆਂ ਨੇ ਝਾਕੀਆਂ ਦੇ ਵਿੱਚ?
ਜਿਹੜੀਆਂ ਇਹ ਝਾਕੀਆਂ ਨੇ, ਅਮ, ਇਹ ਪੰਜਾਬ ਸਰਕਾਰ ਵੱਲੋਂ ਖਾਸ ਜਿਹੜੀਆਂ ਹੈਗੀਆਂ ਬਣਾਈਆਂ ਗਈਆਂ ਸੀਗੀਆਂ ਤੇ ਇਹ ਕੱਲ ਨੂੰ ਪੋਲੋ ਗਰਾਊਂਡ ਦੇ ਵਿੱਚ ਇੱਥੇ ਜਿੱਥੇ ਸਾਡਾ ਫੰਕਸ਼ਨ ਹੈ ਉੱਥੇ ਡਿਸਪਲੇ ਹੋਣਗੀਆਂ। ਉਸ ਤੋਂ ਬਾਅਦ ਇਹ ਜ਼ਿਲ੍ਹਾ ਦੇ ਵਿੱਚ ਇੱਕ ਰੂਟ ਅਸੀਂ ਇਹਨਾਂ ਦਾ ਤਿਆਰ ਕੀਤਾ, ਉੱਥੇ ਇਹ ਅਸੀਂ ਲੋਕਾਂ ਨੂੰ ਦਿਖਾਵਾਂਗੇ। ਜਿਹੜੀ ਇਹ ਝਾਕੀਆਂ ਹੈਗੀਆਂ ਬਹੁਤ ਸੋਹਣੀਆਂ ਨੇ, ਤੁਸੀਂ ਦੇਖ ਸਕਦੇ ਹੋ ਇੱਥੇ ਪੰਜਾਬੀ ਵਿਰਸਾ, ਅ, ਜਲਿਆਂਵਾਲਾ ਬਾਗ ਦੀ ਜਿਹੜੀ ਸਾਡੀ ਹਿਸਟਰੀ ਹੈਗੀ ਹੈ ਤੇ ਮਾਈ ਭਾਗੋ ਦਾ ਜਿਹੜਾ ਪ੍ਰੈਪਰੇਟਰੀ ਇੰਸਟੀਚਿਊਟ ਹੈ ਉਹਦੇ ਬਾਰੇ ਦੱਸਿਆ ਗਿਆ ਹੈ। ਸੋ ਇਹ ਜਿਹੜੀ ਝਾਕੀਆਂ ਹੈਗੀਆਂ ਇਹ ਜ਼ਿਲ੍ਹੇ ਦੇ ਵਿੱਚ ਇੱਕ ਰੂਟ ਇਹਨਾਂ ਦਾ ਬਣਿਆ ਹੋਇਆ, ਉਹਦੇ ਵਿੱਚ ਵੀ ਜਾਣਗੀਆਂ, ਫਿਰ ਅਸੀਂ ਇਹਨਾਂ ਨੂੰ ਅੱਗੇ ਹੈਂਡਓਵਰ ਕਰਾਂਗੇ ਅਗਲੇ ਜ਼ਿਲ੍ਹੇ ਨੂੰ। ਸੋ ਇਹ ਪੂਰੇ ਪੰਜਾਬ ਦੇ ਵਿੱਚ ਇਹਨਾਂ ਦਾ ਸ਼ਡਿਊਲ ਬਣਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਵਿਨਾਸ਼ ਕੰਬੋਜ, ਤੁਸੀਂ ਦੇਖ ਰਹੇ ਹੋ anb news live. ਤਸਵੀਰਾਂ ਤੁਹਾਨੂੰ ਦਿਖਾ ਰਿਹਾ ਪਟਿਆਲਾ ਦੇ ਪੋਲੋ ਗਰਾਊਂਡ ਦੇ, ਜਿੱਥੇ ਪਚੱਤਰਵਾਂ ਗਣਤੰਤਰ ਦਿਵਸ ਦੇ ਜਿਹੜੀ ਫਾਈਨਲ ਰਿਹਰਸਲ ਹੈ ਉਹ ਜਾਰੀ ਹੈ। ਇੱਥੇ deputy commissioner Patiala, SSP Patiala, IG range Patiala ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਜਿਹੜੀ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਝਾਤੀਆਂ ਤਿੰਨ ਭੇਜੀਆਂ ਗਈਆਂ, ਇਹ ਜਲਿਆਂਵਾਲੇ ਬਾਗ ਦੀ ਜਿਹੜੀ ਝਾਤੀ ਹੈ, ਇਹ ਕੱਲ੍ਹ ਨੂੰ ਤੁਹਾਨੂੰ ਪੋ- ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਪਚੱਤਰਵੇਂ ਗਣਤੰਤਰ ਦਿਵਸ ਦੇ ਮੌਕੇ ਤੇ ਦਿਖਾਈ ਦੇਗੀ ਅਤੇ ਦੂਜੇ ਜ਼ਿਲ੍ਹੇ ਨੂੰ ਇਹ ਜਦ ਇੱਥੇ ਪ੍ਰੋਗਰਾਮ ਸਮਾਪਤੀ ਹੋਏਗਾ ਤੇ ਦੂਜੇ ਜ਼ਿਲ੍ਹੇ ਨੂੰ ਸੌਂਪੀ ਜਾਏਗੀ। ਉਸ ਤੋਂ ਪਹਿਲਾਂ ਇੱਕ ਰਾਊਂਡ ਸ਼ਹਿਰ ਦੇ ਵਿੱਚ ਕੱਢਿਆ ਜਾਏਗਾ ਤੇ ਸਾਫ਼ ਤੌਰ ਤੇ ਮਾਈ ਭਾਗੋ ਦੀ ਵੀ ਜਿਹੜੀ ਝਾਤੀ ਹੈ ਤੁਹਾਨੂੰ ਦਿਖਾਈ ਦੇ ਰਹੀ ਹੈ ਤੇ ਤੀਜੇ ਪਾਸੇ ਪੰਜਾਬ ਦੇ ਵਿਰਸੇ ਦੇ ਰਿਲੇਟਡ ਜਿਹੜੀ ਹੈ ਝਾਤੀ, ਉਹ ਵੀ ਦਿਖਾਈ ਦੇ ਰਹੀ ਹੈ। ਹੁਣ ਜਿਹੜਾ ਦੌਰ ਹੈ, ਤੁਸੀਂ ਦੇਖ ਰਹੇ ਹੋ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਕਿ ਅੱਜ ਜਿਹੜਾ ਹੈ ਫਾਈਨਲ ਜਿਹੜਾ ਟੱਚ, ਫਾਈਨਲ ਰਿਹਰਸਲ, ਸੁਰੱਖਿਆ ਦੇ ਮੱਦੇਨਜ਼ਰ ਜਾਂ ਝਾਤੀਆਂ ਦੇ ਮੱਦੇਨਜ਼ਰ ਜਾਂ ਇਨਾਮ ਵੰਡਣ ਦੇ ਮੱਦੇਨਜ਼ਰ ਜਿਹੜੀ ਫਾਈਨਲ ਰਿਹਰਸਲ ਹੈ, ਉਹ ਕੀਤੀ ਜਾ ਰਹੀ ਹੈ। ਤੇ ਇੱਥੇ ਵਿਸ਼ੇਸ਼ ਤੌਰ ਤੇ ਪਟਿਆਲਾ ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਿਨਹਾ ਅਤੇ ਪਟਿਆਲਾ ਆਈਜੀ ਰੇਂਜ ਐਚ ਐਸ ਭੁੱਲਰ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਅਤੇ ਸੁਰੱਖਿਆ ਦੇ ਮੱਦੇਨਜ਼ਰ ਜਿਹੜੇ ਆਈਜੀ ਰੇਂਜ ਹੈ, ਉਹਨਾਂ ਵੱਲੋਂ ਦੱਸਿਆ ਗਿਆ ਕਿ ਸੁਰੱਖਿਆ ਦੇ ਕੜੇ ਇੰਤਜ਼ਾਮ ਕੀਤੇ ਗਏ, ਕਿਉਂਕਿ ਗਵਰਨਰ ਪੰਜਾਬ ਇੱਥੇ ਵਿਸ਼ੇਸ਼ ਤੌਰ ਤੇ ਮੁੱਖ ਮਹਿਮਾਨ ਦੇ ਰੂਪ ਦੇ ਵਜੋਂ ਇੱਥੇ ਪਧਾਰਨਗੇ। ਪਟਿਆਲਾ ਤੋਂ ਕੈਮਰਾਮੈਨ ਆਸ਼ੂ ਦੇ ਨਾਲ ਅਵਿਨਾਸ਼ ਕੰਬੋਜ, ANB news ਲਈ।